ਉਹ ਸ਼ਸਤਰ ਜਿਸ ਬਾਰੇ ਅੱਜ ਤੱਕ ਸਿਰਫ ਇਤਿਹਾਸ ਅਤੇ ਗੁਰੂ ਕੀਆਂ ਸਾਖੀਆਂ ਵਿੱਚ ਹੀ ਸੁਣਿਆ ਹੈ। ਐਸਾ ਸ਼ਸਤਰ ਜਿਸ ਵਰਗਾ ਦੂਜਾ ਹੋਰ ਕੋਈ ਸ਼ਸਤਰ ਇਸ ਧਰਤੀ ਉੱਤੇ ਨਹੀਂ ਹੈ। ਕਾਦਰੇ ਹਰਕਾਰ ਬਾਦਸ਼ਾਹ ਦਰਵੇਸ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਪੰਜ ਕਲਾ ਸ਼ਸਤਰ। ਪੰਜ ਕਲਾ ਸ਼ਸਤਰ ਬਾਰੇ ਸਿੱਖ ਸੰਗਤਾਂ ਨੂੰ ਬਹੁਤ ਹੀ ਘੱਟ ਜਾਣਕਾਰੀ ਹੈ ਕਿ ਇਹ ਸ਼ਸਤਰ ਕਿੱਥੇ ਹੈ ਅਤੇ ਕਿਹੋ ਜਿਹਾ ਹੈ, ਕਿਉਂਕਿ ਇਹ ਸ਼ਸਤਰ ਸਿੱਖਾਂ ਕੋਲ ਨਹੀਂ ਹੈ। ਇੱਕ ਰਾਜਸੀ ਖਾਨਦਾਨ ਦੀ ਨਿੱਜੀ ਜਾਇਦਾਦ ਵਿੱਚ ਸੰਭਾਲਿਆ ਹੋਇਆ ਹੈ। ਇਸ ਸ਼ਸਤਰ ਦੀਆਂ ਪੂਰੇ ਇੰਟਰਨੈਟ ਉੱਤੇ ਲਗਭਗ 5 ਤੋਂ 10 ਤਸਵੀਰਾਂ ਅਤੇ ਸਿਰਫ ਇੱਕੋ ਇੱਕ ਵੀਡੀਓ ਹੈ। ਇਸੇ ਕਾਰਨ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਆਪਣੀ ਅਪਾਰ ਕਿਰਪਾ ਰਹਿਮਤ ਕਰਦਿਆਂ ਹੋਇਆਂ ਪੰਜ ਕਲਾ ਸ਼ਸਤਰ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰਨ ਲਈ ਸ਼ਸਤਰ ਦਾ ਇੱਕ 3D model computer ਵਿੱਚ ਡਿਜੀਟਲੀ ਤਿਆਰ ਕਰਵਾਇਆ ਹੈ, ਜਿਸ ਦੇ ਦਰਸ਼ਨ ਆਪ ਜੀ ਸਕਰੀਨ ਉੱਤੇ ਇਸ ਵੇਲੇ ਕਰ ਰਹੇ ਹੋ। ਇਹ ਮਾਡਲ ਸ਼ਸਤਰ ਦੀਆਂ ਮੌਜੂਦ ਕੁਝ ਤਸਵੀਰਾਂ ਅਤੇ ਭਾਈ ਨਿਸ਼ਾਨ ਸਿੰਘ ਜੀ ਆਸਟ੍ਰੇਲੀਆ ਵਾਲਿਆਂ ਦੀ ਬਣਾਈ ਪੰਜ ਕਲਾ ਸ਼ਸਤਰ ਦੀ ਇੱਕ ਵੀਡੀਓ ਤੋਂ ਸੇਧ ਲੈ ਕੇ ਬਣਾਇਆ ਗਿਆ ਹੈ। ਪੰਜ ਕਲਾ ਸ਼ਸਤਰ ਦੇ ਇਸ 3D model ਦੇ ਰਾਹੀਂ ਅਸੀਂ 3 ਭਾਗਾਂ ਵਿੱਚ ਸ਼ਸਤਰ ਦਾ ਇਤਿਹਾਸ, ਸ਼ਸਤਰ ਦੇ ਦਰਸ਼ਨ ਅਤੇ ਸ਼ਸਤਰ ਵਿੱਚ ਹੁਣ ਤੱਕ ਆਏ ਬਦਲਾਅ ਨਾਲ ਹੀ ਮੌਜੂਦਾ ਹਾਲਾਤਾਂ ਬਾਰੇ ਜਾਣਾਂਗੇ। ਗੁਰੂ ਸਾਹਿਬ ਜੀ ਦੀ ਬਖਸ਼ੀ ਫਤਿਹ ਬੁਲਾ ਕੇ ਭਾਗ ਪਹਿਲਾ ਆਰੰਭ ਕਰਦੇ ਹਾਂ। waheguru ਜੀ ਕਾ khalsa, waheguru ਜੀ ਕੀ ਫਤਿਹ। ਸਭ ਤੋਂ ਪਹਿਲਾਂ ਸ਼ਸਤਰ ਦੇ ਇਤਿਹਾਸ ਬਾਰੇ ਜਾਣਦੇ ਹਾਂ। ਅਸਾਮ ਦਾ ਰਾਜਾ ਰਾਮ ਰਾਏ ਅਤੇ ਉਸ ਦੀ ਪਤਨੀ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਹੀ ਸ਼ਰਧਾਲੂ ਸਨ। ਰਾਜਾ ਰਾਮ ਰਾਏ ਦੇ ਘਰੇ ਕੋਈ ਔਲਾਦ ਨਹੀਂ ਸੀ। ਪੁੱਤਰ ਦੀ ਪ੍ਰਾਪਤੀ ਲਈ ਰਾਮ ਰਾਏ ਨੇ ਗੁਰੂ ਸਾਹਿਬ ਜੀ ਦੀ ਬਹੁਤ ਸਤਿਕਾਰ ਅਤੇ ਸ਼ਰਧਾ ਨਾਲ ਸੇਵਾ ਕੀਤੀ, ਜਿਸ ਤੋਂ ਬਹੁਤ ਪ੍ਰਸੰਨ ਹੋ ਕੇ ਨੌਵੇਂ ਪਾਤਸ਼ਾਹ ਜੀ ਨੇ ਇਹਨਾਂ ਦੋਨਾਂ ਨੂੰ ਇੱਕ ਪੁੱਤਰ ਦੀ ਦਾਤ ਬਖਸ਼ੀ। ਸਤਿਗੁਰੂ ਜੀ ਨੇ ਰਾਜੇ ਅਤੇ ਰਾਣੀ ਨੂੰ ਸਮਝਾਇਆ ਕਿ ਤੁਹਾਡੇ ਘਰੇ ਜਨਮ ਲੈਣ ਵਾਲਾ ਪੁੱਤਰ ਗੁਰੂ ਨਾਨਕ ਦਾ ਸਿੱਖ ਹੋਵੇਗਾ ਉਸ ਦੇ ਕੇਸ ਕਤਲ ਨਹੀਂ ਕਰਵਾਣੇ ਅਤੇ ਉਸ ਦੇ ਮੱਥੇ ਵਿੱਚ ਗੁਰੂ ਨਾਨਕ ਦੇ ਘਰ ਦੀ ਮੋਹਰ ਇੱਕ ਓੰਕਾਰ ਦਾ ਨਿਸ਼ਾਨ ਹੋਵੇਗਾ। ਸਮਾਂ ਪਾ ਕੇ ਇਸ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਰਤਨ ਰਾਏ ਰੱਖਿਆ ਗਿਆ। ਰਤਨ ਰਾਏ ਦੇ ਮੱਥੇ ਵਿੱਚ ਜਮਾਂਦਰੂ ਹੀ ਇੱਕ ਓੰਕਾਰ ਦੀ ਛਾਪ ਦਾ ਨਿਸ਼ਾਨ ਸੀ। ਰਤਨ ਰਾਏ 7 ਸਾਲਾਂ ਦਾ ਸੀ ਜਦੋਂ ਇਸ ਦਾ ਪਿਤਾ ਚੜ੍ਹਾਈ ਕਰ ਗਿਆ। ਆਪਣੇ ਪਿਤਾ ਤੋਂ ਬਾਅਦ ਰਤਨ ਰਾਏ ਅਸਾਮ ਦਾ ਰਾਜਾ ਬਣਿਆ। ਇੱਕ ਦਿਨ ਜਦੋਂ ਰਾਜਾ ਰਤਨ ਰਾਏ 12 ਸਾਲਾਂ ਦਾ ਸੀ, ਉਸ ਨੇ ਆਪਣੀ ਮਾਤਾ ਜੀ ਨੂੰ ਉਸ ਦੇ ਮੱਥੇ ਵਿੱਚ ਮੌਜੂਦ ਇੱਕ ਓੰਕਾਰ ਦੇ ਨਿਸ਼ਾਨ ਬਾਰੇ ਪੁੱਛਿਆ। ਤਦੋਂ ਰਾਣੀ ਨੇ ਰਤਨ ਰਾਏ ਨੂੰ ਉਸ ਦੇ ਜਨਮ ਦੀ ਸਾਰੀ ਗੱਲ ਸੁਣਾਈ ਕਿ ਤੇਰਾ ਜਨਮ ਕਿਵੇਂ ਹੋਇਆ ਸੀ ਅਤੇ ਕਿਸ ਦੇ ਬਚਨਾਂ ਕਾਰਨ ਹੋਇਆ ਸੀ। ਆਪਣੇ ਜਨਮ ਦੀ ਸਾਖੀ ਸੁਣ ਕੇ ਰਤਨ ਰਾਏ ਦੇ ਮਨ ਵਿੱਚ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਬਹੁਤ ਵੱਡੀ ਇੱਛਾ ਪੈਦਾ ਹੋ ਗਈ। ਪਰ ਇਸ ਸਮੇਂ ਤੱਕ ਗੁਰੂ ਨੌਵੇਂ ਪਾਤਸ਼ਾਹ ਜੀ ਨੇ ਦਿੱਲੀ ਦੇ ਚਾਂਦਨੀ ਚੌਕ ਵਿਖੇ ਤਿਲਕ ਅਤੇ ਜੰਜੂ ਦੀ ਰੱਖਿਆ ਕਰਦੇ ਹੋਏ ਆਪਣੇ ਸਰੀਰ ਦਾ ਠੀਕਰਾ ਨੌਰੰਗੇ ਦੇ ਸਿਰ ਵਿੱਚ ਮਾਰ ਕੇ ਸ਼ਹੀਦੀ ਦੇ ਦਿੱਤੀ ਸੀ। ਇਹ ਗੱਲ ਸੁਣ ਕੇ ਰਤਨ ਰਾਏ ਬਹੁਤ ਉਦਾਸ ਹੋ ਗਿਆ। ਤਦੋਂ ਰਾਣੀ ਨੇ ਉਸ ਨੂੰ ਸਮਝਾਇਆ ਕਿ ਪੁੱਤਰਾ, ਤੂੰ ਉਦਾਸ ਨਾ ਹੋ, ਤੈਨੂੰ ਗੁਰੂ ਸਾਹਿਬ ਜ਼ਰੂਰ ਦਰਸ਼ਨ ਦੇਣਗੇ, ਕਿਉਂਕਿ ਹੁਣ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਥਾਂ ਉਹਨਾਂ ਦੇ ਸਪੁੱਤਰ, ਉਹਨਾਂ ਦੇ ਹੀ ਸਰੂਪ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਗੱਦੀ ਦੇ 10ਵੇਂ ਜਾਨਸ਼ੀਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮੌਜੂਦ ਹਨ ਅਤੇ ਤੇਰੀ ਹੀ ਉਮਰ ਦੇ ਹਨ, ਲਗਭਗ 12-13 ਸਾਲਾਂ ਦੇ। ਰਤਨ ਰਾਏ ਬਹੁਤ ਖੁਸ਼ ਹੋਇਆ। ਹੁਣ ਉਸਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਤਿਆਰੀ ਸ਼ੁਰੂ ਕਰ ਦਿੱਤੀ। ਉਸਨੇ ਆਪਣੇ ਵਜ਼ੀਰਾਂ ਨੂੰ ਕਿਹਾ ਕਿ ਮਹਿੰਗੀ ਤੋਂ ਮਹਿੰਗੀ, ਦੁਰਲੱਭ ਤੋਂ ਦੁਰਲੱਭ ਵਸਤੂਆਂ ਪੂਰੇ ਅਸਾਮ ਵਿੱਚੋਂ ਇਕੱਠੀਆਂ ਕਰਕੇ ਲੈ ਆਓ। ਦਰਬਾਰ ਦੇ ਸੂਝਵਾਨ ਅਤੇ ਦਾਨੇ ਸਿਆਣੇ ਵਜ਼ੀਰਾਂ ਨੇ ਇੱਕ ਬਹੁਤ ਹੀ ਅਨੋਖਾ ਗਠਵੇਂ ਆਕਾਰ ਦਾ ਹਾਥੀ ਲਿਆਂਦਾ। ਗਠਵਾਂ ਆਕਾਰ ਹੋਣ ਕਾਰਨ ਇਹ ਹਾਥੀ ਘਰ ਦੀ ਚੌਗਾਠ ਵਿੱਚੋਂ ਅੰਦਰ ਬਾਹਰ ਬਹੁਤ ਹੀ ਆਸਾਨੀ ਨਾਲ ਆ ਅਤੇ ਜਾ ਸਕਦਾ ਸੀ। ਇਹ ਹਾਥੀ ਬਹੁਤ ਹੀ ਸਮਝਦਾਰ ਸੀ। ਜਦੋਂ ਗੁਰੂ ਸਾਹਿਬ ਜੀ ਤੀਰ ਅੰਦਾਜ਼ੀ ਦਾ ਅਭਿਆਸ ਕਰਿਆ ਕਰਦੇ ਸਨ ਤਾਂ ਗੁਰੂ ਸਾਹਿਬ ਜੀ ਦੇ ਵੱਲੋਂ ਚਲਾਏ ਤੀਰ ਇਹ ਹਾਥੀ ਜਾ ਕੇ ਆਪਣੀ ਸੁੰਡ ਵਿੱਚ ਚੁੱਕ ਕੇ ਵਾਪਸ ਗੁਰੂ ਸਾਹਿਬ ਜੀ ਨੂੰ ਲਿਆ ਕੇ ਦਿੰਦਾ ਸੀ। ਜਦੋਂ ਗੁਰੂ ਸਾਹਿਬ ਜੀ ਦਰਬਾਰ ਵਿੱਚ ਸਜਦੇ ਸਨ ਤਾਂ ਗੁਰੂ ਸਾਹਿਬ ਜੀ ਨੂੰ ਇਹ ਹਾਥੀ ਆਪਣੀ ਸੁੰਡ ਵਿੱਚ ਫੜ ਕੇ ਚੌਰ ਸਾਹਿਬ ਦੀ ਸੇਵਾ ਕਰਿਆ ਕਰਦਾ ਸੀ। ਜਦੋਂ ਗੁਰੂ ਸਾਹਿਬ ਜੀ ਨੂੰ ਲੋੜ ਪੈਂਦੀ, ਉਸ ਵੇਲੇ ਇਹ ਹਾਥੀ ਆਪਣੀ ਸੁੰਡ ਵਿੱਚ ਪਾਣੀ ਲਿਆ ਕੇ ਗੁਰੂ ਸਾਹਿਬ ਜੀ ਦੇ ਚਰਨ ਧੁਆਇਆ ਕਰਦਾ ਸੀ। ਇਸ ਹਾਥੀ ਦੇ ਮੱਥੇ ਵਿੱਚ ਇੱਕ ਗੋਲ ਆਕਾਰ ਦਾ ਪ੍ਰਸ਼ਾਦੇ ਜਿੱਡਾ ਚਿੱਟਾ ਨਿਸ਼ਾਨ ਸੀ। ਇਸ ਵਿੱਚੋਂ ਇੱਕ ਚਿੱਟੀ ਧਾਰੀ ਨਿਕਲਦੀ ਸੀ, ਜੋ ਕਿ ਇਸ ਦੀ ਸੁੰਡ ਦੇ ਸਿਰੇ ਤੋਂ ਸ਼ੁਰੂ ਹੋ ਕੇ ਇਸ ਦੀ ਪੂੰਛ ਤੱਕ ਜਾਂਦੀ ਸੀ। ਬਾਕੀ ਰੰਗ ਇਸ ਹਾਥੀ ਦਾ ਕਾਲਾ ਹੀ ਸੀ। ਇਹਨਾਂ ਵਿਲੱਖਣਤਾਵਾਂ ਅਤੇ ਇਸ ਦੇ ਮੱਥੇ ਵਿੱਚ ਮੌਜੂਦ ਪ੍ਰਸ਼ਾਦੇ ਦੇ ਆਕਾਰ ਕਾਰਨ ਗੁਰੂ ਦਸ਼ਮੇਸ਼ ਜੀ ਨੇ ਇਸ ਦਾ ਨਾਮ ਆਪ ਪ੍ਰਸਾਦੀ ਹਾਥੀ ਰੱਖਿਆ ਸੀ। ਕਈ ਸੌ ਚਪਲ ਬਲੀ ਘੋੜੇ ਲਿੱਤੇ, ਜੋ ਕਿ ਹਵਾ ਵਿੱਚ ਉੱਡਦੇ ਹੀ ਜਾਂਦੇ ਸਨ।
ਅਤੇ ਘੋੜਿਆਂ ਉੱਤੇ ਪਾਉਣ ਲਈ ਖਾਸ ਸੋਨੇ ਅਤੇ ਚਾਂਦੀ ਦੀਆਂ ਕਾਠੀਆਂ ਬਣਵਾ ਕੇ ਪਵਾਈਆਂ। ਇੱਕ ਸੋਨੇ ਅਤੇ ਚਾਂਦੀ ਨਾਲ ਬਣੀ ਚੌਂਕੀ ਤਿਆਰ ਕਰਵਾਈ। ਇੱਕ ਕਟੋਰਾ ਜੋ ਕਿ ਕਈ ਸਾਰੀ ਵੱਖ-ਵੱਖ ਧਾਤਾਂ ਦਾ ਬਣਿਆ ਸੀ, ਉਸ ਸਮੇਂ ਦੇ 2.5 ਲੱਖ ਰੁਪਈਏ ਦਾ ਬਣਿਆ ਇੱਕ ਬਹੁਤ ਹੀ ਬੇਸ਼ੁਮਾਰ ਅਤੇ ਕੀਮਤੀ ਚੰਦੋਆ ਗੁਰੂ ਸਾਹਿਬ ਜੀ ਲਈ ਖਾਸ ਤਿਆਰ ਕਰਵਾਇਆ। ਇੱਕ ਬਹੁਤ ਹੀ ਖਾਸ ਪੰਡਾਲ ਜਿਸ ਨੂੰ ਤੇਜ਼ ਹਵਾਵਾਂ ਉਖਾੜ ਨਹੀਂ ਸਕਦੀਆਂ, ਅੱਗ ਜਲਾ ਨਹੀਂ ਸਕਦੀ, ਕੋਈ ਵੀ ਸ਼ਸਤਰ ਕੱਟ ਨਹੀਂ ਸਕਦਾ, ਐਸਾ ਅਨੋਖਾ ਇੱਕ ਪੰਡਾਲ ਗੁਰੂ ਸਾਹਿਬ ਜੀ ਲਈ ਤਿਆਰ ਕਰਵਾਇਆ। ਇਹਨਾਂ ਸਭ ਵਸਤੂਆਂ ਦੇ ਨਾਲ ਹੋਰ ਕਈ ਸਾਰੇ ਗਹਿਣੇ, ਬਸਤਰ ਅਤੇ ਕੀਮਤੀ ਵਸਤਾਂ ਗੁਰੂ ਦਸ਼ਮੇਸ਼ ਜੀ ਅਤੇ ਆਪ ਜੀ ਦੇ ਪਰਿਵਾਰ ਲਈ ਲਿੱਤੇ। ਰਤਨ ਰਾਏ ਦੇ ਦਰਬਾਰ ਦੇ ਵਜ਼ੀਰਾਂ ਨੇ ਉਸ ਨੂੰ ਦੱਸਿਆ ਕਿ ਅਸੀਂ ਦਸਵੇਂ ਗੁਰੂ ਜੀ ਦੇ ਉਹਨਾਂ ਦੇ ਬਚਪਨ ਵਿੱਚ ਦਰਸ਼ਨ ਕੀਤੇ ਸਨ, ਜਦੋਂ ਉਹ ਪਟਨੇ ਸ਼ਹਿਰ ਵਿੱਚ ਰਹਿੰਦੇ ਸਨ। ਉਹਨਾਂ ਦੱਸਿਆ ਕਿ ਗੁਰੂ ਸਾਹਿਬ ਜੀ ਬਹੁਤ ਹੀ ਬਲੀ ਬਹਾਦਰ ਸੂਰਮੇ ਹਨ ਅਤੇ ਸ਼ਸਤਰਾਂ ਦੇ ਨਾਲ ਬਹੁਤ ਮੋਹ ਕਰਦੇ ਹਨ। ਤਦੋਂ ਉਹਨਾਂ ਨੇ ਰਤਨ ਰਾਏ ਨੂੰ ਇੱਕ ਬਹੁਤ ਹੀ ਅਨੋਖਾ ਅਤੇ ਦਰਸ਼ਨੀ ਸ਼ਸਤਰ ਖਾਸ ਗੁਰੂ ਸਾਹਿਬ ਜੀ ਦੇ ਲਈ ਵਿਖਾਇਆ, ਜੋ ਇੱਕ ਅਸਤਰ ਵੀ ਹੈ ਅਤੇ ਇੱਕ ਸ਼ਸਤਰ ਵੀ। ਐਸਾ ਸ਼ਸਤਰ ਜੋ ਧਰਤੀ ਉੱਤੇ ਵੀ ਮਾਰ ਕਰਦਾ ਹੈ ਅਤੇ ਆਕਾਸ਼ ਵਿੱਚ ਵੀ, ਜਿਸ ਸ਼ਸਤਰ ਦਾ ਵਾਰ ਨਾ ਮਨੁੱਖ ਝੱਲ ਸਕੇ, ਨਾ ਹੀ ਕੋਈ ਹਾਥੀ ਵਰਗਾ ਵੱਡ ਆਕਾਰੀ ਜੰਗਲੀ ਜਾਨਵਰ। ਵਾਰ ਕਰਨ ਵਾਲਾ ਅਤੇ ਵਾਰ ਨੂੰ ਰੋਕਣ ਵਾਲਾ ਬਹੁਤ ਹੀ ਦਿਲਚਸਪ ਅਤੇ ਮੋਹਣ ਵਾਲਾ ਸ਼ਸਤਰ, ਪੰਜ ਵੱਖ-ਵੱਖ ਸ਼ਸਤਰਾਂ ਨੂੰ ਰਲਾ ਕੇ ਬਣਿਆ ਹੋਇਆ ਪੰਜ ਕਲਾ ਸ਼ਸਤਰ। ਰਾਜਾ ਰਤਨ ਰਾਏ ਨੇ ਪੰਜ ਕਲਾ ਸ਼ਸਤਰ ਅਤੇ ਬਾਕੀ ਸਾਰੀਆਂ ਭੇਟਾਵਾਂ ਅਸਾਮ ਤੋਂ ਆ ਕੇ punjab ਦੇਸ਼ ਵਿੱਚ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਗੁਰੂ ਸਾਹਿਬ ਜੀ ਨੂੰ ਭੇਟਾ ਕੀਤੀਆਂ ਸਨ। ਜਦੋਂ ਇਹਨਾਂ ਅਦਭੁਤ ਵਸਤਾਂ ਦਾ ਪਹਾੜੀ ਰਾਜਿਆਂ ਅਤੇ ਭੀਮ ਚੰਦ ਵਰਗੇ ਨਮਕ ਹਰਾਮਾਂ ਨੂੰ ਪਤਾ ਲੱਗਾ, ਤਦੋਂ ਇਹਨਾਂ ਸਾਰੇ ਰਾਜਿਆਂ ਨੇ ਗੁਰੂ ਸਾਹਿਬ ਜੀ ਨੂੰ ਬਾਲ ਅਵਸਥਾ ਦਾ ਜਾਣ ਕੇ ਆਪ ਜੀ ਕੋਲੋਂ ਇਹ ਸਭ ਅਦਭੁਤ ਵਸਤਾਂ ਹਥਿਆਣ ਦੀਆਂ ਕਈ ਕੋਝੀਆਂ ਚਾਲਾਂ ਚੱਲੀਆਂ। ਪਰ ਉਹ ਅਣਜਾਣ ਅਤੇ ਮੂੜ ਰਾਜੇ ਇਹ ਨਹੀਂ ਜਾਣਦੇ ਸਨ ਕਿ ਸੱਚੇ ਸਤਿਗੁਰੂ ਜੀ ਘਟ ਘਟ ਕੇ ਅੰਤਰ ਕੀ ਜਾਣਨ ਵਾਲੇ ਪੂਰੇ ਸਤਿਗੁਰੂ ਹਨ। ਮੂਰਖ ਪਹਾੜੀ ਰਾਜੇ ਆਪਣੀ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਰਹਿ ਗਏ, ਪਰ ਫਿਰ ਵੀ ਉਹਨਾਂ ਨੂੰ ਇਹਨਾਂ ਅਲੌਕਿਕ ਵਸਤਾਂ ਦੀ ਹਵਾ ਤੱਕ ਵੀ ਨਾ ਪ੍ਰਾਪਤ ਹੋ ਸਕੀ। ਇਹ ਸੀ ਪਹਿਲਾ ਭਾਗ ਪੰਜ ਕਲਾ ਸ਼ਸਤਰ ਦਾ ਇਤਿਹਾਸ। ਅਗਲੇ ਭਾਗ ਵਿੱਚ ਅਸੀਂ ਪੰਜ ਸ਼ਸਤਰਾਂ ਦੇ ਦਰਸ਼ਨ ਕਰਾਂਗੇ ਅਤੇ ਪੰਜਵੇਂ ਉਸ ਸ਼ਸਤਰ ਦੇ ਵੀ ਦਰਸ਼ਨ ਕਰਾਂਗੇ ਜੋ ਪੰਜ ਕਲਾ ਵਿੱਚ ਅੱਜ ਮੌਜੂਦ ਨਹੀਂ ਹੈ। ਅਗਲਾ ਭਾਗ ਬਹੁਤ ਹੀ ਜਲਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਨਾਨਕ ਨਾਮ ਸੁਖਾਲਾ YouTube channel ਉੱਤੇ ਆਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। waheguru ji ਕਾ khalsa, waheguru ਜੀ ਕੀ ਫਤਿਹ।